ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਆਪਣੇ ਚੈਨਲ ਤੇ ਆਪਾਂ ਅੱਜ ਲੈ ਕੇ ਆਏ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਭਰਤੀ 2025 ਜੀ, ਜਿਹਦੇ ਵਿੱਚ ਵੱਖ-ਵੱਖ ਨੋਟੀਫਿਕੇਸ਼ਨ ਨੇ ਜੀ। ਵੱਖ-ਵੱਖ ਕਾਲਜਾਂ ਦੇ ਸ਼ਹਿਰਾਂ ਦੇ ਵਿੱਚ ਇਹ ਨੋਟੀਫਿਕੇਸ਼ਨ ਨਿਕਲਿਆ ਜੀ। ਹਰੇਕ ਸ਼ਹਿਰ ਦੇ ਅਲੱਗ-ਅਲੱਗ ਕਾਲਜਾਂ ਦੇ ਵਿੱਚ ਅਲੱਗ-ਅਲੱਗ ਭਰਤੀਆਂ ਨੇ ਜੀ। ਤੇ ਇਹ ਭਰਤੀਆਂ ਨੂੰ ਕਿਵੇਂ ਅਪਲਾਈ ਕਰਨਾ, ਕੌਣ ਅਪਲਾਈ ਕਰ ਸਕਦੇ ਜੀ, ਏਜ ਲਿਮਿਟ, ਸਭ ਕੁਝ ਇਹਦੇ ਵਿੱਚ ਦੱਸਿਆ ਗਿਆ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ। ਪੂਰੇ ਪੰਜਾਬ ਦੇ ਵਿੱਚ ਜਿਹੜੇ ਨਾਨ ਟੀਚਿੰਗ ਅਤੇ ਟੀਚਿੰਗ ਪੋਸਟਾਂ ਨਿਕਲੀਆਂ ਨੇ ਜੀ, ਹਿੰਦੀ, ਪੰਜਾਬੀ, English, science, history, clerk, receptionist ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ ਜੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ ਜੀ। ਤੇ ਆਪਣੇ ਟੈਲੀਗ੍ਰਾਮ ਤੇ WhatsApp channel ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਦੋਸਤੋ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਨਵੇਂ-ਨਵੇਂ ਭਰਤੀਆਂ ਦੀਆਂ ਸਮੇਂ ਸਿਰ ਤੁਹਾਨੂੰ ਨੋਟੀਫਿਕੇਸ਼ਨਾਂ ਪ੍ਰਾਪਤ ਹੋ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਦੋਸਤੋ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਭਰਤੀਆਂ ਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦਾ ਲਿੰਕ ਜਿਹੜਾ ਹੈ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਨਾਓ ਤੇ ਕਲਿੱਕ ਕਰਕੇ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ।
ਇਹ ਨੋਟੀਫਿਕੇਸ਼ਨ ਜਾਰੀ ਹੋਈ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਡੀਨ ਕਾਲਜ ਵਿਕਾਸ ਕੌਂਸਲ ਦੇ ਵੱਲੋਂ ਜੀ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਨੋਟੀਫਿਕੇਸ਼ਨ ਜਾਰੀ ਹੋਏ ਨੇ ਜੀ, ਵੱਖ-ਵੱਖ ਕਾਲਜਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਏ ਨੇ ਜੀ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਨਿਕਲਿਆ ਜੀ, ਇਹ ਹੈ ਜੀ ਰਣਵੀਰ ਕਾਲਜ ਸੰਗਰੂਰ ਦੇ ਲਈ ਨੋਟੀਫਿਕੇਸ਼ਨ ਹੈ ਜੀ। ਤੇ ਨੋਟੀਫਿਕੇਸ਼ਨ ਪਬਲਿਸ਼ ਡੇਟ ਹੈ ਜੀ 23/6/2025, ਕਲੋਜ਼ਿੰਗ ਡੇਟ ਹੈ ਜੀ 7/7/2025। ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਜੀ ਕਿਹੜੀ ਕਿਹੜੀ ਪੋਸਟ ਨਿਕਲੀ ਹੈ ਜੀ। ਨੰਬਰ 1 ਤੇ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਸਬਜੈਕਟ ਹੈ ਕੰਪਿਊਟਰ ਸਾਇੰਸ। ਤੇ ਨੰਬਰ 2 ਤੇ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ ਕਾਮਰਸ ਸਬਜੈਕਟ ਦੇ ਨਾਲ ਜੀ। ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ ਮੈਨੇਜਮੈਂਟ ਸਟੱਡੀਜ਼ ਸਬਜੈਕਟ ਦੇ ਨਾਲ ਜੀ। ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ ਹੌਸਪਿਟੈਲਿਟੀ ਐਂਡ ਹੋਟਲ ਮੈਨੇਜਮੈਂਟ ਦੇ ਸਬਜੈਕਟ ਦੇ ਨਾਲ ਜੀ। ਨੈਕਸਟ ਪੋਸਟ ਹੈ ਜੀ requirement of teaching and non teaching staff, Universe Professional College of Education Fatehgarh Sahib ਦੇ ਲਈ ਪੋਸਟ ਹੈ ਜੀ। ਐਜੂਕੇਸ਼ਨ ਕਾਲਜ ਹੈ ਜੀ ਇਹ। 20/6/2025 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਜੀ ਤੇ 5/7/2025 ਨੂੰ ਲਾਸਟ ਡੇਟ ਹੈ ਅਪਲਾਈ ਕਰਨ ਦੀ ਜੀ। ਇਹਦੇ ਵਿੱਚ requirement of teaching and non teaching staff ਦੀ ਹੈ ਜੀ। ਡੈਜ਼ਿਗਨੇਸ਼ਨ ਪ੍ਰਿੰਸੀਪਲ ਦੀ ਇੱਕ ਪੋਸਟ ਹੋਵੇਗੀ ਜੀ। ਸਬਜੈਕਟ ਹੋਵੇਗਾ ਜੀ education, community education, permanent job ਹੋਵੇਗੀ ਜੀ। 50,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਚਾਰ ਪੋਸਟਾਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ, education, community education, permanent job ਹੋਵੇਗੀ। 21,600 ਤੁਹਾਡੀ ਪਰ ਮੰਥ ਸੈਲਰੀ ਹੋਵੇਗੀ ਜੀ। ਨੰਬਰ 3 ਤੇ ਦੋ ਪੋਸਟਾਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ, ਸਬਜੈਕਟ ਹੈ ਜੀ ਸਾਇੰਸ, ਪਰਮਾਨੈਂਟ ਜੌਬ ਹੋਵੇਗੀ, 21,600 ਪਰ ਮੰਥ ਸੈਲਰੀ ਹੋਵੇਗੀ। ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਪੋਸਟਾਂ ਨੇ ਸੋਸ਼ਲ ਸਟੱਡੀ ਸਬਜੈਕਟ ਦੇ ਨਾਲ, ਪਰਮਾਨੈਂਟ ਜੌਬ ਹੋਵੇਗੀ, 21,600 ਸੈਲਰੀ ਹੋਵੇਗੀ ਜੀ। ਅਸਿਸਟੈਂਟ ਪ੍ਰੋਫੈਸਰ ਦੋ ਪੋਸਟਾਂ ਨੇ ਜੀ ਇੰਗਲਿਸ਼ ਸਬਜੈਕਟ ਦੇ ਨਾਲ, ਸੈਲਰੀ ਸੇਮ ਹੈ ਜੀ।
ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਜੀ, ਪੰਜਾਬੀ ਸਬਜੈਕਟ ਦੇ ਨਾਲ, ਸੈਲਰੀ ਸੇਮ ਹੋਵੇਗੀ ਜੀ। ਹਿੰਦੀ ਸਬਜੈਕਟ ਦੇ ਵੀ ਪ੍ਰੋਫੈਸਰ ਦੀ ਪੋਸਟ ਹੈ ਜੀ, ਹਿਸਟਰੀ ਦੀ ਵੀ ਸੇਮ ਹੈ ਜੀ। Political science, mathematic, computer science, commerce, ਸਾਰਿਆਂ ਦੀਆਂ ਦੋ ਦੋ ਪੋਸਟਾਂ ਨੇ ਜੀ, 21,600 ਸੈਲਰੀ ਹੋਵੇਗੀ। ਫਿਜ਼ੀਕਲ ਐਜੂਕੇਸ਼ਨ ਦੀ ਇੱਕ ਪੋਸਟ ਹੈ ਜੀ, 21,600 ਸੈਲਰੀ ਹੋਵੇਗੀ। ਫਾਈਨ ਆਰਟਸ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ, 21,600 ਸੈਲਰੀ ਹੋਵੇਗੀ। ਇੱਕ ਰਿਸੈਪਸ਼ਨਿਸਟ ਦੀ ਪੋਸਟ ਹੈ ਜੀ, ਗ੍ਰੈਜੂਏਸ਼ਨ ਮੰਗੀ ਗਈ ਹੈ, ਐਜੂਕੇਸ਼ਨ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ, 15,600 ਰੁਪਏ ਸੈਲਰੀ ਹੋਵੇਗੀ ਜੀ। ਕਲਰਕ ਦੀ ਇੱਕ ਪੋਸਟ ਹੈ ਜੀ, ਕੰਪਿਊਟਰ ਸਾਇੰਸ ਸਬਜੈਕਟ ਦੇ ਨਾਲ, 15,600 ਸੈਲਰੀ ਹੋਵੇਗੀ ਜੀ। ਮਾਰਕੀਟਿੰਗ ਇੱਕ ਪੋਸਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਜੀ ਮੰਗੀ ਹੈ ਜੀ ਇਹਨਾਂ ਨੇ, 15,600 ਰੁਪਏ ਸੈਲਰੀ ਹੋਵੇਗੀ ਜੀ। ਨੈਕਸਟ ਆਪਾਂ ਕਾਲਜ ਦੀ ਗੱਲ ਕਰੀਏ ਜੀ, ਨੈਕਸਟ ਪੋਸਟ ਹੈ ਜੀ BA BEd requirement assistant professor, Universal College of Education Laleru, ਯਾਨੀ ਕਿ ਮੋਹਾਲੀ ਦੇ ਵਿੱਚ ਹੈ ਜੀ ਇਹ ਕਾਲਜ। 18/6/2025 ਤੋਂ ਲੈ ਕੇ 29/6/2025 ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ। ਦੇ ਵਿੱਚ ਇਹਨਾਂ ਨੇ ਅਸਿਸਟੈਂਟ ਪ੍ਰੋਫੈਸਰ ਦੀ ਮੰਗ ਕੀਤੀ ਜੀ, ਬੀਏ ਬੀਐਡ ਮੰਗੀ ਹੈ ਜੀ ਇਹਨਾਂ ਨੇ। ਦੋ ਪੋਸਟਾਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ। Educational perspective in education, permanent job ਹੋਵੇਗੀ ਜੀ, ਸੈਲਰੀ ਬੇਸਿਕ ਹੋਵੇਗੀ ਜੀ। ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ ਇੰਗਲਿਸ਼ ਸਬਜੈਕਟ ਦੇ ਨਾਲ। ਅਸਿਸਟੈਂਟ ਪ੍ਰੋਫੈਸਰ ਇੱਕ ਪੋਸਟ ਹੈ ਜੀ ਹਿੰਦੀ ਸਬਜੈਕਟ ਦੇ ਨਾਲ, ਇੱਕ ਪੰਜਾਬੀ ਦੀ ਪੋਸਟ ਹੈ ਜੀ, ਇੱਕ ਹਿਸਟਰੀ ਦੀ ਪੋਸਟ ਹੈ ਜੀ। ਨੈਕਸਟ ਪੋਸਟ ਹੈ ਜੀ ਦੇਸ਼ ਭਗਤ ਕਾਲਜ ਆਫ ਐਜੂਕੇਸ਼ਨ, ਬਰਦਵਾਲ, ਧੂਰੀ। 18/6/2025 ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਏ ਸੀ। ਲਾਸਟ ਡੇਟ ਅਪਲਾਈ ਕਰਨ ਦੀ 3/7/2025 ਹੈ ਜੀ। ਜਿਨ੍ਹਾਂ ਨੇ ਬੀਐਡ ਦਾ ਕੋਰਸ ਕੀਤਾ ਜੀ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਜੀ। ਦੋ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਨੇ ਜੀ, education, community education, permanent job ਹੋਵੇਗੀ ਜੀ, salary as per university norms ਹੋਵੇਗੀ ਜੀ। ਇੱਕ ਪੋਸਟ ਇੰਗਲਿਸ਼ ਸਬਜੈਕਟ ਦੇ ਨਾਲ ਹੈ ਜੀ, ਅਡੌਕ ਬੇਸਿਸ ਪੋਸਟ ਹੋਵੇਗੀ ਜੀ ਇਹ। ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ, ਕੰਪਿਊਟਰ ਸਬਜੈਕਟ ਦੇ ਨਾਲ, ਅਡੌਕ ਬੇਸਿਸ ਜੌਬ ਹੋਵੇਗੀ। ਇੱਕ ਪੋਸਟ ਹੈ ਕੰਪਿਊਟਰ ਸਾਇੰਸ ਮੰਗੀ ਗਈ ਹੈ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਅਡੌਕ ਬੇਸਿਸ ਤੇ ਹੋਵੇਗੀ ਜੀ। ਨੈਕਸਟ ਪੋਸਟ ਹੈ ਜੀ assistant professor in political science, Guru Tegh Bahadur college Sangrur ਦੇ ਵਿੱਚ ਜੀ। 18/6/2025 ਨੂੰ ਇਹ ਜਾਰੀ ਹੋਇਆ ਸੀ ਨੋਟੀਫਿਕੇਸ਼ਨ, 27/6/2025 ਲਾਸਟ ਡੇਟ ਹੈ ਜੀ। ਨੈਕਸਟ ਹੈ ਜੀ assistant professor hotel management and lab attendant, Fatehgarh Sahib ਦੇ ਵਿੱਚ ਪੋਸਟ ਹੈ ਜੀ ਇਹ। 16/6/2025 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ, 27/6/2025 ਨੂੰ ਲਾਸਟ ਡੇਟ ਅਪਲਾਈ ਕਰਨ ਦੀ ਜੀ। ਅਸਿਸਟੈਂਟ ਪੋਸਟ ਦੀ ਇੱਕ ਪੋਸਟ ਹੈ ਜੀ ਹੌਸਪਿਟੈਲਿਟੀ ਐਂਡ ਹੋਟਲ ਮੈਨੇਜਮੈਂਟ ਦੇ ਵਿੱਚ। ਲੈਬ ਅਟੈਂਡੈਂਟ ਦੀ ਪੋਸਟ ਹੈ ਜੀ ਹੌਸਪਿਟੈਲਿਟੀ ਐਂਡ ਹੋਟਲ ਮੈਨੇਜਮੈਂਟ ਦੇ ਵਿੱਚ, ਪਰਮਾਨੈਂਟ ਜੋਬ ਹੈ ਜੀ। As per Punjab government law ਇਹਨਾਂ ਨੂੰ ਸੈਲਰੀ ਦਿੱਤੀ ਜਾਵੇਗੀ ਜੀ।
ਨੈਕਸਟ ਪੋਸਟ ਹੈ ਜੀ ਤਲਵੰਡੀ ਸਾਬੋ ਬਠਿੰਡਾ ਦੇ ਵਿੱਚ, ਗੁਰੂ ਗੋਬਿੰਦ ਸਿੰਘ ਡਿਗਰੀ ਕਾਲਜ ਦੇ ਵਿੱਚ। 14/6/2025 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ। 28/6/2025 ਲਾਸਟ ਤਰੀਕ ਹੈ ਜੀ ਅਪਲਾਈ ਕਰਨ ਦੀ। ਅਸਿਸਟੈਂਟ ਪ੍ਰੋਫੈਸਰ ਦੀਆਂ ਤਿੰਨ ਪੋਸਟਾਂ ਨੇ ਹਿਸਟਰੀ ਸਬਜੈਕਟ ਦੇ ਨਾਲ ਤੇ ਸੈਲਰੀ ਐਜ਼ ਪਰ ਪੰਜਾਬੀ ਯੂਨੀਵਰਸਿਟੀ ਦੇ ਹਿਸਾਬ ਨਾਲ ਦਿੱਤੀ ਜਾਵੇਗੀ ਜੀ। ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਪੋਸਟਾਂ ਨੇ ਜੀ, ਮੈਨੇਜਮੈਂਟ ਬੀਬੀਏ, ਪਰਮਾਨੈਂਟ ਪੋਸਟਾਂ ਨੇ ਜੀ ਸਾਰੀਆਂ। ਸੈਲਰੀ ਸੇਮ ਹੈ ਜੀ, ਐਜ਼ ਪਰ ਪੰਜਾਬ ਗਵਰਨਮੈਂਟ ਲਾਅ ਦੇ ਹਿਸਾਬ ਨਾਲ ਦਿੱਤੀ ਜਾਵੇਗੀ। ਦੋ ਕਾਮਰਸ ਪ੍ਰੋਫੈਸਰ ਅਸਿਸਟੈਂਟ ਦੀਆਂ ਪੋਸਟਾਂ ਨੇ ਜੀ। ਇੱਕ ਪੋਸਟ ਹੈ ਜੀ ਫਿਜ਼ੀਕਲ ਐਜੂਕੇਸ਼ਨ ਅਸਿਸਟੈਂਟ ਪ੍ਰੋਫੈਸਰ ਦੀ, ਇੱਕ ਲਾਇਬ੍ਰੇਰੀਅਨ ਦੀ ਪੋਸਟ ਹੈ ਜੀ। ਪਰਮਾਨੈਂਟ ਜੌਬ ਹੋਵੇਗੀ ਜੀ ਇਹ। ਨੈਕਸਟ ਪੋਸਟ ਹੈ ਜੀ ਏਸ਼ੀਅਨ ਐਜੂਕੇਸ਼ਨ ਇੰਸਟੀਚਿਊਟ, ਸਰਹਿੰਦ ਰੋਡ, ਪਟਿਆਲਾ ਦੇ ਵਿੱਚ ਜੀ। 4/6/2025 ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ। 4/7/2025 ਨੂੰ ਲਾਸਟ ਡੇਟ ਹੈ ਜੀ। ਪੋਸਟ ਹੈ ਜੀ ਇੱਕ ਪ੍ਰਿੰਸੀਪਲ ਦੀ, ਪਰਮਾਨੈਂਟ ਜੌਬ ਹੈ ਜੀ, ਤੇ ਇੱਕ ਪੋਸਟ ਹੈ ਜੀ ਡਾਇਰੈਕਟਰ ਦੀ, ਇਹ ਵੀ ਪਰਮਾਨੈਂਟ ਜੌਬ ਹੈ ਜੀ। ਨੈਕਸਟ ਪੋਸਟ ਹੈ ਜੀ ਏਸ਼ੀਅਨ ਐਜੂਕੇਸ਼ਨਲ ਇੰਸਟੀਚਿਊਟ, ਸਰਹਿੰਦ ਰੋਡ, ਪਟਿਆਲਾ ਦੇ ਵਿੱਚ ਜੀ, ਤੇ 4/6/2025 ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ। 4/7/2025 ਲਾਸਟ ਡੇਟ ਹੈ ਜੀ। ਪੋਸਟਾਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ ਫਿਜ਼ੀਕਲ ਐਜੂਕੇਸ਼ਨ ਸਬਜੈਕਟ ਦੇ ਨਾਲ। ਪਰਮਾਨੈਂਟ ਜੌਬ ਹੋਣਗੇ ਜੀ ਸਾਰੀਆਂ ਦੀਆਂ ਸਾਰੀਆਂ। ਕੋਈ ਵੀ ਟੈਂਪਰੇਰੀ ਜਾਂ ਐਡਹੌਕ ਬੇਸਿਸ ਪੋਸਟ ਨਹੀਂ ਹੋਵੇਗੀ ਜੀ ਇਹ ਕਾਲਜ ਦੇ ਵਿੱਚ, ਤੇ ਸਬਜੈਕਟ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੰਬਰ 2 ਤੇ ਮੈਨੇਜਮੈਂਟ ਸਟੱਡੀਜ਼ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਨੰਬਰ 3 ਤੇ ਕਾਮਰਸ ਦੀ ਇੱਕ ਸਬਜੈਕਟ ਦੇ ਨਾਲ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ। ਇੱਕ ਕੰਪਿਊਟਰ ਸਾਇੰਸ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ। ਇੱਕ ਫਿਜ਼ਿਕਸ ਸਬਜੈਕਟ ਦੇ ਲਈ ਚਾਹੀਦਾ ਜੀ, ਇੱਕ ਮੈਥਮੈਟਿਕ, ਇੱਕ ਕੈਮਿਸਟਰੀ, ਬੋਟਨੀ ਐਂਡ ਕਾਸਮੋਲੋਜੀ, ਇੱਕ ਪੰਜਾਬੀ ਸਬਜੈਕਟ, ਇੱਕ ਹਿਸਟਰੀ ਜੀ, digital marketing, English, zoology, botany, economics, defence study, ਇਹ ਸਾਰਿਆਂ ਦੇ ਲਈ ਤੁਹਾਨੂੰ ਪਰਮਾਨੈਂਟ ਜੌਬ ਦਿੱਤੀ ਜਾਵੇਗੀ ਜੀ। ਸੈਲਰੀ ਐਜ਼ ਪਰ ਯੂਨੀਵਰਸਿਟੀ ਦੇ ਹਿਸਾਬ ਨਾਲ ਦਿੱਤੀ ਜਾਵੇਗੀ। ਨੈਕਸਟ ਪੋਸਟ ਹੈ ਜੀ application invited for the post of assistant professor, Saint Kabir College of Education, Kauli, Patiala ਦੇ ਵਿੱਚ ਪੋਸਟ ਹੈ ਜੀ ਇਹ, ਤੇ 3/6/2025 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ। 30/6/2025 ਨੂੰ ਲਾਸਟ ਤਰੀਕ ਹੈ ਜੀ ਅਪਲਾਈ ਕਰਨ ਦੀ। ਇੱਕ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ ਐਜੂਕੇਸ਼ਨ, ਪਰਮਾਨੈਂਟ ਪੋਸਟਾਂ ਨੇ ਜੀ ਸਾਰੀਆਂ। ਇੰਗਲਿਸ਼ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਹਿੰਦੀ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ, ਸਾਇੰਸ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ ਜੀ। ਦੋਸਤੋ, ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ ਜੀ। ਤੇ ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੀ ਜਾਣਕਾਰੀ ਦਿੱਤੀ ਹੋਈ ਹੈ, ਤੁਸੀਂ ਉਹ ਜਾ ਕੇ ਚੈੱਕ ਕਰ ਸਕਦੇ ਹੋ ਜੀ ਹੋਰ ਪੋਸਟਾਂ ਦੇ ਲਈ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।